ਸ਼ਲੋਕ ਮਹੱਲਾ ਤੀਜਾ। ਇਸ ਜਗ ਮਹਿ ਸੰਤੀ ਧਨ ਖੱਟਿਆ,
ਇਹ ਸੰਸਾਰ ਦੇ ਅੰਦਰ ਸੰਤ ਭਗਤ ਜਿਹੜੇ ਹੈ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧਨ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਸੰਤਾਂ ਭਗਤਾਂ ਨੇ ਮਹਾਰਾਜ ਦੇ ਨਾਮ ਰੂਪੀ ਧਨ ਨੂੰ ਇਕੱਠਾ ਕੀਤਾ, ਖੱਟਿਆ ਹੈ।
ਜਿਨ੍ਹਾਂ ਸਤਿਗੁਰ ਮਿਲਿਆ ਪ੍ਰਭ ਆਏ।
ਜਿਨ੍ਹਾਂ ਨੂੰ ਪ੍ਰਭੂ ਅਕਾਲ ਪੁਰਖ ਗੁਰੂ ਨਾਨਕ ਰੂਪ ਧਾਰ ਕੇ ਆ ਮਿਲਿਆ ਹੈ।
ਸਤਿਗੁਰ ਸੱਚ ਦ੍ਰਿੜਾਇਆ,
ਸਤਿਗੁਰੂ ਸਾਹਿਬ ਨੇ ਸਤਿਨਾਮ ਦ੍ਰਿੜ ਕਰਾ ਦਿੱਤਾ ਹੈ ਉਹਨਾਂ ਦੇ ਅੰਦਰ।
ਇਸ ਧਨ ਕੀ ਕੀਮਤ ਕਹੀ ਨਾ ਜਾਏ।
ਇਹ ਇਹੋ ਜਿਹਾ ਸੱਚਾ ਧਨ ਹੈ, ਇਹਦੀ ਕੀਮਤ ਮੁੱਲ ਨਹੀਂ ਕਿਸੇ ਦੇ ਪਾਸੋਂ ਕਿਹਾ ਜਾ ਸਕਦਾ।
ਇਤ ਧਨ ਪਾਇਐ ਭੁਖ ਲੱਥੀ,
ਇਹ ਸੱਚਾ ਨਾਮ ਰੂਪੀ ਧਨ ਪਾਉਣੇ ਕਰਕੇ ਆਸ਼ਾ ਰੂਪੀ ਭੁੱਖਾਂ ਸਭ ਲਹਿ ਗਈਆਂ ਉਹਨਾਂ ਦੀਆਂ।
ਸੁਖ ਵਸਿਆ ਮਨ ਆਏ।
ਸੁਖ ਸਰੂਪ ਪਰਮੇਸ਼ਰ ਦਾ ਆਨੰਦ ਮਨ ਚ ਆ ਕੇ ਵਸ ਗਿਆ ਹੈ।
ਜਿਨ੍ਹਾਂ ਕੋ ਧੁਰ ਲਿਖਿਆ,
ਜਿਨ੍ਹਾਂ ਨੇ ਧੁਰੋਂ ਨਿਸ਼ਕਾਮ ਕਰਮ ਕੀਤੇ ਹੈ, ਵਾਹਿਗੁਰੂ ਨੂੰ ਪੁੰਨਾਂ ਦੇ ਪ੍ਰੇਰੇ ਹੋਏ ਨੇ, ਉਹਨਾਂ ਦੇ ਮੱਥੇ ਤੇ ਲਿਖ ਦਿੱਤਾ ਹੈ।
ਤਿੰਨੀ ਪਾਇਆ ਆਏ।
ਉਹਨਾਂ ਨੂੰ ਸਾਧ ਸੰਗਤ ਜੀ ਇਸ ਮਨੁੱਖਾ ਜਨਮ ਚ ਆ ਕੇ ਪ੍ਰਾਪਤ ਕੀਤਾ ਹੈ।
ਮਨਮੁਖ ਜਗਤ ਨਿਰਧਨ ਹੈ,
ਮਨਮੁਖ ਜਿਹੜੇ ਜਗਤ ਦੇ ਜੀਵ ਹੈ, ਉਤਪਤੀ ਹੋਣ ਵਾਲੇ, ਨਾਸ ਹੋਣ ਵਾਲੇ, ਸਾਰੇ ਕੰਗਾਲ ਹਨ ਜੀਵ ਜਿੰਨੇ ਹਨ।
ਮਾਇਆ ਨੂੰ ਬਿਲ ਲਾਏ।
ਉਹ ਤਾਂ ਮਾਇਆ ਵਾਸਤੇ ਬਰਲਾਪ ਕਰਦੇ ਹਨ, ਨਾਮ ਵੱਲੋਂ ਕੰਗਾਲ ਹਨ ਉਹ।
ਅਨ ਦਿਨ ਫਿਰਦਾ ਸਦਾ ਰਹੈ,
ਰਾਤ ਨੇ ਮਾਇਆ ਦੇ ਫੇਰਿਆਂ 'ਚ ਫਿਰਦਾ ਰਹਿੰਦਾ ਹੈ, ਜੂਨਾਂ 'ਚ ਫੇਰਿਆਂ 'ਚ ਫਿਰਦਾ ਰਹਿੰਦਾ ਹੈ, ਵਾਸ਼ਨਾ ਦੇ ਫੇਰਿਆਂ 'ਚ ਫਿਰਦਾ ਰਹਿੰਦਾ ਕਿ ਲੁੱਟ ਲੈਣਾ, ਖੋਹ ਲੈਣਾ, ਖਿੰਝ ਲੈਣਾ, ਗਰੀਬ ਮਾਰ ਕਰਨੀ, ਇਉਂ ਰਾਤ ਦਿਨ ਫਿਰਦਾ ਰਹਿੰਦਾ ਹੈ।
ਭੁਖ ਨਾ ਕਦੇ ਜਾਏ,
ਪਦਾਰਥਾਂ ਦੀ ਭੁੱਖ ਵੀ ਕਿੰਨੇ ਕੁ ਹੋ ਗਈ ਤਾਂ ਹੁਣ ਵਸ ਹੋ ਜੂ, ਇਹ ਆਸ਼ਾ ਨਹੀਂ ਕਦੇ ਨਿਵਰਤ ਹੁੰਦੀ, ਬਣੀ ਰਹਿੰਦੀ ਹੈ।
ਸਾਂਤ ਨਾ ਕਦੇ ਆਵਈ।
ਮਨ ਨੂੰ ਤ੍ਰਿਸ਼ਨਾ ਦੀ ਨਾ ਨਿਵਰਤੀ ਹੋਣੇ ਕਰਕੇ ਸ਼ਾਂਤੀ ਵੀ ਕਦੇ ਨਹੀਂ ਆਉਂਦੀ।
ਨਹਿ ਸੁਖ ਵਸੈ ਮਨ ਆਏ,
ਜਿੰਨਾ ਚਿਰ ਮਨ ਠੰਡਾ ਨਹੀਂ ਹੋਇਆ, ਓਨਾ ਚਿਰ ਸੁਖ ਰੂਪ ਪਰਮੇਸ਼ਰ ਮਨ 'ਚ ਆ ਕੇ ਵਸਦਾ ਨਹੀਂ ਹੈ, ਉਹਦੇ ਮਨ 'ਚ ਸੁਖ ਵੀ ਨਹੀਂ ਆ ਕੇ ਵਸਦਾ ਹੈ।
ਸਦਾ ਚਿੰਤ ਚਿਤਵਦਾ ਰਹੈ।
ਸਦਾ ਚਿੰਤਾ 'ਚ ਮਰ ਜਿਸ ਗ੍ਰਹਿ ਬਹੁਤ ਸੇ ਗ੍ਰਹਿ ਚਿੰਤਾ, ਚਿੰਤਾ 'ਚ ਚਿਤਵਣੀ 'ਚ ਪਿਆ ਰਹਿੰਦਾ ਹੈ।
ਸਹਸਾ ਕਦੇ ਨਾ ਜਾਏ।
ਸੰਸਾ ਪ੍ਰਮਾਣ ਪਰਮੇਗਾ ਤਾਂ ਉਪਰਜੇ ਆਗ ਕਦੇ ਨਿਵਰਤ ਨਹੀਂ ਹੁੰਦਾ ਹੈ।
ਨਾਨਕ ਬਿਨ ਸਤਿਗੁਰ ਮਤ ਭਵੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਸਤਿਗੁਰਾਂ ਤੋਂ ਬਿਨਾਂ ਉਹਨਾਂ ਦੀ ਮੱਤ ਭੌਂ ਗਈ ਹੈ, ਉਹ ਭੌਂ ਭਟਕਦੀ ਫਿਰਦੀ ਹੈ ਭਰਮ ਦੇ ਵਿੱਚ ਉਹਨਾਂ ਦੀ ਮੱਤ।
ਸਤਿਗੁਰ ਨੂੰ ਮਿਲੈ ਤਾਂ ਸ਼ਬਦ ਕਮਾਏ।
ਇਹ ਭਾਈ ਸਤਿਗੁਰ ਫੇਰ ਤੁਕ ਪੜੋ।
ਨਾਨਕ ਬਿਨ ਸਤਿਗੁਰ ਮਤ ਭਵੀ।
ਸਤਿਗੁਰਾਂ ਤੋਂ ਬਗੈਰਾ ਮਤਾਂ ਭਾਉਂਦਾ ਫਿਰੇ ਤੂੰ, ਹੋਰਨਾਂ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਤੇਰੀ ਬੁੱਧ ਭਵੀ ਹੋਈ ਹੈ, ਬਦਲੀ ਹੋਈ ਹੈ ਭਰਮ ਦੇ ਵਿੱਚ।
ਸਤਿਗੁਰ ਨੂੰ ਮਿਲੈ ਤਾਂ ਸ਼ਬਦ ਕਮਾਏ।
ਜੇ ਸਤਿਗੁਰਾਂ ਨੂੰ ਮਿਲ ਪਵੇ ਤੇ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਵੇ ਤਾਂ ਤੇਰੀ ਇਹ ਭੌਣੀ ਜਿਹੜੀ ਹੈ ਹਟ ਸਕਦੀ ਹੈ।
ਸਦਾ ਸਦਾ ਸੁਖ ਮਹਿ ਰਹੈ,
ਸਦਾ ਸਦਾ ਸੁਖ ਸਰੂਪ ਵਿੱਚ ਤੂੰ ਸਥਿਤ ਹੋ ਕੇ ਰਵੇਂ।
ਸੱਚੇ ਮਾਹਿ ਸਮਾਏ।
ਸੱਚੇ ਅਕਾਲ ਪੁਰਖ ਦੇ ਵਿੱਚ ਤੂੰ ਸਮਾ ਜਾਵੇਂ, ਲੀਨ ਹੋ ਜਾਵੇਂ ਇਸ ਪ੍ਰਕਾਰ।
ਮਹੱਲਾ ਤੀਜਾ। ਜਿਨ ਉਪਾਈ ਮੇਦਨੀ,
ਹੇ ਭਾਈ, ਜਿਸ ਵਾਹਿਗੁਰੂ ਨੇ ਮੇਦਨੀ ਸ੍ਰਿਸ਼ਟੀ ਪੈਦਾ ਕੀਤੀ ਹੈ,
ਸੋਈ ਸਾਰ ਕਰੇ।
ਉਹ ਹੀ ਸਾਰਿਆਂ ਦੀ ਪਾਲਣ ਪੋਸ਼ਣ ਦੀ ਸੰਭਾਲ ਕਰਨ ਵਾਲਾ ਹੈ।
ਏਕੋ ਸਿਮਰਹੁ ਭਾਇ ਰਹੋ,
ਹੇ ਮੇਰੇ ਭਰਾਵੋ, ਇੱਕ ਆਕਾਰ ਭਾਇਰੋ ਮਾਝੇ ਦੀ ਬੋਲੀ ਹੈ, ਇੱਕੇ ਦਾ Simran ਕਰੋ ਤੇ ਭਾਇ ਰਹੋ, ਪ੍ਰੇਮ ਵਿੱਚ ਰਹੋ।
ਤਿਸ ਬਿਨ ਅਵਰ ਨਾ ਕੋਇ।
ਉਸ ਵਾਹਿਗੁਰੂ ਤੋਂ ਬਗੈਰ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਖਾਣਾ ਸ਼ਬਦ ਚੰਗਿਆਈਆ,
ਜੇ ਖਾਣਾ ਖੁਰਾਕ ਦੇ ਤਾਈਂ ਗੁਰੂ ਸਾਹਿਬ ਦਾ ਸ਼ਬਦ ਦੀ ਖੁਰਾਕ ਖਾਓ ਤੇ ਚੰਗੇ ਕੰਮ ਕਰੋ, ਚੰਗਿਆਈਆਂ ਕਰੋ, ਬੁਰਿਆਈ ਨਾ ਕਰੋ।
ਜਿਤ ਖਾਧੈ ਸਦਾ ਤ੍ਰਿਪਤ ਹੋਏ।
ਚੰਗੇ ਪਰਉਪਕਾਰ ਜਿਹੜੇ ਕਰਨੇ ਹੈ ਤੇ ਸ਼ਬਦ ਦੀ ਕਮਾਈ ਕਰਨੀ ਹੈ, ਜਿਸ ਦੇ ਖਾਣੇ ਕਰਕੇ
ਜਿਤ ਖਾਧੈ ਸਦਾ ਤ੍ਰਿਪਤ ਹੋਏ।
ਸਦਾ ਰੱਜ ਆ ਜਾਵੇ, ਫੇਰ ਕਦੇ ਪਦਾਰਥਾਂ ਦੀ ਭੁੱਖ ਨਾ ਲੱਗੇ।
ਪਹਿਨਣ ਸਿਫਤ ਸੁਨਾਏ ਹੈ,
ਇਹ ਪਹਿਨਣਾ ਜਿਹੜਾ ਪਰਮੇਸ਼ਰ ਸਿਫਤੀ ਦੀ ਸੁਨਾਏ ਨਾਮ ਦੀ ਸਿਫਤ ਦਾ ਹੈ, ਪਹਿਨਣਾ ਜਿਹੜਾ ਪਰਮੇਸ਼ਰ ਸਿਫਤੀ ਦੀ ਸਿਫਤ ਜਿਹੜੀ ਕਰਨੀ ਹੈ, ਇਹ ਸਿਫਤ ਸਰਮ ਕਾ ਕਪੜਾ ਮੰਗੋ ਹਰ ਗੁਣ ਨਾਨਕ ਰਬਦ ਰਹੈ, ਇਹ ਪਹਿਨਣਾ ਹੈ ਜਿਹੜਾ ਪਰਮੇਸ਼ਰ ਦੀ ਸਿਫਤੀ ਦੀ ਸਿਫਤ ਕਰਨੀ ਹੈ। ਸੁਨਾਏ ਨਾਮ ਟਕਸਾਲ ਵਾਲੇ ਸ਼ਨਾਖਤ ਦਾ ਵੀ ਕਰਦੇ ਹੈ, ਜਿਹੜੀ ਸਿਫਤੀ ਦੀ ਸ਼ਨਾਖਤ ਕਰਨੀ ਹੈ, ਪਰ ਸੁਨਾਏ ਅਰਬੀ ਦਾ ਲਫ਼ਜ਼ ਹੈ, ਸਿਫਤੀ ਦੀ ਸਿਫਤ ਜਿਹੜੀ ਕਰਨੀ ਹੈ, ਇਹੋ ਹੀ ਪਹਿਨਣਾ ਹੈ ਪੁਸ਼ਾਕ ਦਾ, ਸਿਫਤੀ ਦੀ ਸ਼ਨਾਖਤ ਪਛਾਣ ਕਰਨੀ ਹੈ ਜਿਹੜੀ।
ਸਦਾ ਸਦਾ ਉਹ ਊਜਲਾ,
ਉਹ ਪੁਰਖ ਸਦਾ ਵਾਸਤੇ ਸਦਾ ਸਰੂਪ ਨੂੰ ਪਾ ਕੇ ਉਜਲਾ ਨਿਰਮਲ ਹੋ ਜਾਂਦਾ ਹੈ।
ਮੈਲਾ ਕਦੇ ਨਾ ਹੋਏ।
ਕਦੇ ਉਹਦਾ ਹਿਰਦਾ ਪਾਪਾਂ ਦੀ ਮੈਲ ਕਰਕੇ ਮੈਲਾ ਨਹੀਂ ਹੁੰਦਾ ਹੈ।
ਸਹਿਜੇ ਸੱਚ ਧਨ ਖੱਟਿਆ,
ਜਿਨ੍ਹਾਂ ਨੂੰ ਸਹੀਜੇ ਨਿਰਜਤਨ ਹੀ ਸਹਿਜੇ ਸੁਤੇ ਸਿੱਧ ਹੀ ਸ਼ਾਂਤੀ ਪੂਰਵਕ ਸੱਚੇ ਨਾਮ ਧਨ ਨੂੰ ਖੱਟਿਆ ਹੈ। ਸਹਿਜੇ ਗਿਆਨ ਕਰਕੇ ਜਿਨ੍ਹਾਂ ਨੂੰ ਸੱਚਾ ਨਾਮ ਧਨ ਖੱਟਿਆ ਹੈ।
ਥੋੜਾ ਕਦੇ ਨਾ ਹੋਏ।
ਇਹ ਐਸਾ ਆਨੰਦ ਹੈ, ਕਦੇ ਥੋੜਨ ਵਾਲਾ ਨਹੀਂ, ਮੁੱਕਣ ਵਾਲਾ ਨਹੀਂ, ਕਦੇ ਥੋੜ ਨਹੀਂ ਜਾਂਦਾ ਹੈ।
ਦੇਹੀ ਨੂੰ ਸ਼ਬਦ ਸੀਗਾਰ ਹੈ,
ਇਹ ਦੇਹ ਜਿਹੜੀ ਆਪਣੀ ਹੈ ਮਨੁੱਖਾਂ ਦੇ, ਜੇ ਸ਼ਬਦ ਦੀ ਕਮਾਈ ਕਰੇ ਉਹ ਸ਼ਿੰਗਾਰ ਵੱਧ ਕੇ ਹੈ। ਦੇਹੀ ਦੇਹ ਵਾਲੇ ਜੀਵ ਆਤਮਾ ਦਾ ਸ਼ਿੰਗਾਰ ਤਾਂ ਗੁਰੂ ਸਾਹਿਬ ਦਾ ਸ਼ਬਦ ਹੀ ਹੈ।
ਜਿਤ ਸਦਾ ਸਦਾ ਸੁਖ ਹੋਏ।
ਜਿਸ ਸ਼ਿੰਗਾਰ ਕਰਕੇ ਇਹ ਨਾਮ ਦੀ ਕਮਾਈ ਰੂਪ ਸਾਧਨ ਕਰਨੇ ਕਰਕੇ ਸਦਾ ਸਰੂਪ ਪਰਮੇਸ਼ਰ ਦਾ ਸਦਾ ਸੁਖ ਪ੍ਰਾਪਤ ਹੋਵੇ।
ਨਾਨਕ ਗੁਰਮੁਖ ਬੁਝੀਐ,
ਸਤਿਗੁਰੂ ਜੀ ਕਹਿੰਦੇ ਗੁਰਮੁਖਾਂ ਦੀ ਸੰਗਤ ਕਰਕੇ ਇਸ ਵਿਚਾਰ ਨੂੰ ਭਾਈ ਬੁੱਝੀਏ, ਸਮਝਣਾ ਕਰੀਏ।
ਜਿਸਨੂੰ ਆਪ ਵਿਖਾਲੇ ਸੋਇ।
ਜਿਹਨੂੰ ਗੁਰੂ ਸਾਹਿਬ ਕਿਰਪਾ ਕਰਕੇ ਆਪ ਪ੍ਰਗਟ ਕਰਕੇ ਬ੍ਰਹਮ ਦਾ ਸਰੂਪ ਵਿਖਾਲ ਦੇਣ, ਉਹ ਵੇਖ ਸਕਦਾ ਹੈ।
ਪੌੜੀ ਅੰਤਰ ਜਪ ਤਪ ਸੰਜਮੋ,
ਹੇ ਗੁਰਮੁਖੋ, ਅੰਦਰੀ ਹਿਰਦੇ ਦੇ ਜਪ ਵੀ ਹੈ, ਬਾਣੀ ਕਰਕੇ ਕਰਨਾ, ਤਬ ਵੀ ਸਰੀਰ ਦੀ ਸੇਵਾ ਕਰਨੀ, ਸਰੀਰ ਕਰਕੇ ਚਿੱਤ ਦੀ ਇਕਾਗਰਤਾ, ਸੰਜਮੀ ਇੰਦਰੀਆਂ ਦਾ ਦਮਨ ਰੂਪੀ ਸਾਧਨ ਅੰਦਰੇ ਹੀ ਹਨ ਸਾਰੇ।
ਗੁਰ ਸਬਦੀ ਜਾਪੈ,
ਜੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੀਏ, ਅੰਦਰੋਂ ਸਾਰਿਆਂ ਗੁਣਾਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਇਉਂ ਗੁਰੂ ਸਾਹਿਬ ਦੇ ਸ਼ਬਦ ਕਰਕੇ ਜਾਪੈ ਜਾਣ ਲਈਦਾ ਹੈ। ਆ ਬੀਬੀ ਬੱਚੇ ਨੂੰ ਨਾ ਰੁਆ, ਇੱਥੇ ਕਿਉਂ ਵਿਘਨ ਪਾਉਣੀ ਹੈ?
ਗੁਰ ਸਬਦੀ ਜਾਪੈ।
ਗੁਰੂ ਸਾਹਿਬ ਦੇ ਸ਼ਬਦ ਕਰਕੇ ਉਸ ਪਰਮੇਸ਼ਰ ਨੂੰ ਗੁਰ ਸ਼ਬਦੀਏ ਜਾਣਦੇ ਹਨ।
ਹਰ ਹਰ ਨਾਮ ਧਿਆਈਐ,
ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ, ਉਸ ਨੂੰ ਧਿਆਉਣਾ ਕਰੀਏ।
ਹਉਮੈ ਅਗਿਆਨ ਗਵਾਪੈ।
ਫੇਰ ਭਾਈ ਦੇਹ ਦੀ ਹਉਮੈ ਤੇ ਅਗਿਆਨ ਜਿਹੜਾ ਸਰੂਪ ਦਾ ਹੈ, ਇਸ ਨੂੰ ਗਵਾਪਾ ਗਵਾ ਲਈਦਾ ਹੈ।
ਅੰਦਰ ਅੰਮ੍ਰਿਤ ਭਰਪੂਰ ਹੈ,
ਅੰਦਰ ਅੰਮ੍ਰਿਤ ਬ੍ਰਹਮਾਨੰਦ ਲਵਾਲਵ ਭਰਿਆ ਹੋਇਆ ਹੈ ਹਿਰਦੇ ਦੇ।
ਚਾਖਿਆ ਸਾਧ ਜਾਪੈ।
ਜਦੋਂ ਧਾਰਨ ਕਰਾਂਗੇ ਗੁਰਾਂ ਦੇ ਉਪਦੇਸ਼ ਨੂੰ, ਉਦੋਂ ਸਵਾਦ ਰਸ ਜਾਣਿਆ ਜਾਏਗਾ।
ਜਿਨ ਚਾਖਿਆ ਸੇ ਨਿਰਭਉ ਭਏ,
ਜਿਨ੍ਹਾਂ ਨੂੰ ਚੱਖਿਆ ਧਾਰਨ ਕੀਤਾ, ਉਹ ਨਿਰਭੈ ਹੋ ਗਏ ਹਨ।
ਸੇ ਹਰ ਰਸ ਧਰਾਪੈ।
ਉਹ ਹਰੀ ਦੇ ਰਸ ਕਰਕੇ ਰੱਜ ਗਏ ਹਨ ਚਿੱਤ ਉਹਨਾਂ ਦੇ।
ਹਰ ਕਿਰਪਾ ਧਾਰ ਪੀਆਇਆ,
ਵਾਹਿਗੁਰੂ ਨੂੰ ਕਿਰਪਾ ਦ੍ਰਿਸ਼ਟੀ ਧਾਰ ਕੇ ਜਿਨ੍ਹਾਂ ਨੂੰ ਇਹ ਨਾਮ ਰਸ ਪਿਆਉਣਾ ਕੀਤਾ ਹੈ, ਉਹਨਾਂ ਨੂੰ ਫਿਰ ਕਾਲ ਨਹੀਂ ਚਿੰਬੜਦਾ, ਮੁਕਤ ਹੋ ਜਾਂਦੇ ਹਨ।
ਫਿਰ ਕਾਲ ਨਾ ਵਿਆਪੈ।
ਸ਼ਲੋਕ ਮਹੱਲਾ ਤੀਜਾ। ਲੋਕ ਅਵਗੁਣਾ ਕੀ ਬੰਨੈ ਗੰਠੜੀ,
ਸਾਧ ਸੰਗਤ ਜੀ, ਲੋਕਾਂ ਦਾ ਸੁਭਾਅ ਹੈ ਹਰੇਕ ਥਾਂ ਜਾ ਕੇ ਨਫ਼ਰਤ ਨਾਲ ਵੇਖਦੇ ਹੈ, ਕੋਈ ਨਾ ਕੋਈ ਛਿੱਦਰ ਵੇਖਣ ਵਿੱਚ ਲੱਗੇ ਹੋਏ ਹੈ। ਜਿਹੜੇ ਚੀਜ਼ ਨੂੰ ਭਾਲਣ ਜਾਈਏ ਉਹ ਸਾਰਿਆਂ ਥਾਵਾਂ 'ਚੋਂ ਮਿਲ ਜਾਂਦੀ ਹੈ। ਇਸ ਪ੍ਰਕਾਰ ਲੋਕ ਔਗਣਾਂ ਦੀ ਗਠੜੀ ਹਿਰਦੇ ਬੁੱਧੀ ਦੇ ਅੰਦਰ ਬੰਨ੍ਹਦੇ ਹਨ
ਗੁਣ ਨਾ ਵਿਹਾਜੈ ਕੋਇ।
ਅਤੇ ਗੁਣ ਕੋਈ ਵੀ ਖਰੀਦਦੇ ਨਹੀਂ ਹਨ, ਗੁਣ ਧਾਰਨ ਨਹੀਂ ਕਰ ਸਕਦੇ। ਔਗਣ ਸਾਰਿਆਂ ਥਾਵਾਂ 'ਚੋਂ ਮਿਲ ਜਾਂਦੇ ਆ, ਗਠੜੀ ਬੰਨ੍ਹ ਕੇ ਸਿਰ 'ਤੇ ਰੱਖ ਲੈਂਦੇ ਆ।
ਗੁਣ ਕਾ ਗਾਹਕ ਨਾਨਕਾ
ਜਿਹੜਾ ਗੁਣ ਗਿਆਨ ਆਦਿਕ ਹੈ, ਪਰਮੇਸ਼ਰ ਦੀ ਪ੍ਰਾਪਤੀ ਵਾਲੇ ਗੁਣ ਸਰਧਾ ਆਦਿਕ ਹੈ, ਪ੍ਰੇਮ ਆਦਿਕ ਹਨ, ਇਹਦਾ ਗਾਹਕ ਗੁਰੂ ਸਾਹਿਬ ਜੀ ਕਹਿੰਦੇ ਹਨ ਕੋਈ ਕੋਈ ਬਿਰਲਾ ਪੁਰਖ ਹੀ ਹੋ ਸਕਦਾ ਹੈ।
ਵਿਰਲਾ ਕੋਈ ਹੋਏ। ਗੁਰ ਪ੍ਰਸਾਦੀ ਗੁਣ ਪਾਈਅਨ,
ਸਤਿਗੁਰਾਂ ਦੀ ਕਿਰਪਾ ਕਰਕੇ ਸਤ ਸੰਤੋਖ ਦਇਆ ਧਰਮ ਆਦਿ ਗੁਣ ਪਾਈਦੇ ਹਨ।
ਜਿਸਨੂੰ ਨਜ਼ਰ ਕਰੇ।
ਜਿਨ੍ਹਾਂ ਤੇ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਦੇ ਉਹਨੂੰ ਗਿਆਨ ਰੂਪੀ ਗੁਣ ਪ੍ਰਾਪਤ ਹੁੰਦਾ ਹੈ।
ਮਹੱਲਾ ਤੀਜਾ। ਗੁਣ ਅਵਗੁਣ ਸਮਾਨ ਹੈ।
ਜਿਹੜੇ ਗੁਰਮੁਖ ਹੈ, ਗੁਣ ਕੌਣ ਹੈ? ਪੁੰਨ ਜਿਹੜੇ ਮੰਨੇ ਲੋਕਾਂ ਨੇ, ਤੇ ਔਗੁਣ ਕਿਹੜੇ? ਜਿਹੜੇ ਪਾਪ ਹਨ। ਇਹ ਗੁਰਮੁਖਾਂ ਦੀ ਦ੍ਰਿਸ਼ਟੀ 'ਚ ਇੱਕੋ ਜਿਹੇ ਹਨ। ਸਕਾਮੀ ਆਦਮੀ ਪੁੰਨ ਕਰਕੇ ਸਵਰਗ ਦੀ ਪ੍ਰਾਪਤੀ ਚਾਹੁੰਦੇ ਹੈ, ਤੇ ਜਿਹੜੇ ਪਾਪੀ ਆਦਮੀ ਹੈ ਉਹ ਮੰਦ ਕਰਮ ਕਰਕੇ, ਨਖਿੱਧ ਕਰਮ ਕਰਕੇ ਨਰਕ 'ਚ ਪੈਂਦੇ ਹੈ। ਇਉਂ ਦੋਵੇਂ ਗੁਣ ਤੇ ਔਗੁਣ, ਪਾਪ ਤੇ ਪੁੰਨ ਜਿਹੜੇ ਹੈ, ਇਹ ਗੁਰਮੁਖਾਂ ਦੀ ਦ੍ਰਿਸ਼ਟੀ 'ਚ ਇੱਕੋ ਜਿਹੇ ਹਨ। ਜਿਵੇਂ ਰਾਜੇ ਨੂੰ ਵੀ ਕੈਦ ਕੀਤਾ ਜਾਂਦਾ, ਸੋਨੇ ਦੀਆਂ ਬੇੜੀਆਂ ਪਾ ਦਈਏ, ਤੇ ਜਿਵੇਂ ਦੂਸਰੇ ਦੇ ਲੋਹੇ ਦੀਆਂ ਬੇੜੀਆਂ ਪਾ ਦਈਏ, ਇਉਂ ਜਿਹੜੇ ਵਿਸ਼ਿਆਂ ਦੇ ਅਧੀਨ ਹੋ ਕੇ ਬੱਝ ਜਾਂਦੇ ਹਨ। ਜਿਵੇਂ ਨੌਖ ਰਾਜਾ ਜਿਹੜਾ ਸੀ, ਸਵਰਗ ਦਾ ਰਾਜ ਜੋ ਇੰਦਰ ਗੌਤਮ ਦੇ ਸਰਾਫ ਕਰਕੇ ਮਾਨਸਰੋਵਰ 'ਚ ਜਾ ਲੁਕਿਆ ਸੀ ਕਬਲਾਂ 'ਚ, ਉਸ ਵੇਲੇ ਨੌਖ ਰਾਜੇ ਨੂੰ ਰਾਜ ਦਿੱਤਾ ਗਿਆ ਸੀ। ਨੌਖ ਰਾਜਾ ਸਵਰਗ ਦਾ ਰਾਜਾ ਬਣ ਕੇ ਸਾਧ ਸੰਗਤ ਜੀ ਰਿਸ਼ੀਆਂ ਦੀ ਪਾਲਕੀ ਬਣਾ ਕੇ ਸਚੀ ਦੇ ਸੱਤ ਤੋੜਨ ਵਾਸਤੇ ਜਦੋਂ ਮਹਿਲਾਂ 'ਚ ਗਿਆ ਤੇ ਰਿਸ਼ੀ ਤੁਰਨ ਨਾ, ਵਿਸ਼ਨ ਪੁਰਾਣ 'ਚ ਲਿਖਿਆ ਜੜ ਭਰਤ ਜਿਹੜਾ ਸੀ ਉਹ ਉੱਚਾ ਨੀਵਾਂ ਤੁਰੇ, ਕਿਹੜਾ ਵਿਚਾਰੇ ਪਾਲਕੀ ਲੱਗੇ ਸੀ ਕਦੇ ਰਿਸ਼ੀ। ਉਹਦੇ ਇਨ ਆਰ ਮਾਰ ਕੇ ਕਹਿਣ ਲੱਗਾ ਸਿੱਧਾ ਹੋ ਕੇ ਤੁਰ। ਜੜ ਭਰਤ ਨੂੰ ਵਿਸ਼ਨ ਪੁਰਾਣ 'ਚ ਲਿਖਿਆ ਕਹਿ ਦਿੱਤਾ ਕਿ ਸਰਪ ਸਰਪ ਸੰਸਕ੍ਰਿਤ ਦਾ ਲਫ਼ਜ਼ ਹੈ ਵੀ ਛੇਤੀ ਕਰ ਛੇਤੀ ਕਰ। ਉਹ ਕਹਿੰਦਾ ਕਾਮੀਆਂ ਸੱਪ ਤੂੰ ਬਣ, ਮੈਂ ਕਿਉਂ ਬਣਾ। ਇਉਂ ਨੌਖ ਰਾਜਾ ਜਿਹੜਾ ਸੀ ਇਹ ਸੋਨੇ ਦੀ ਬੇੜੀ ਜਿਹਦੇ ਸਵਰਗ ਦੇ ਰਾਜ ਦੀ ਪਈ ਸੀ, ਉਹ ਸੱਪ ਬਣ ਕੇ ਮਾਤ ਲੋਕ 'ਚ ਡਿੱਗਿਆ ਸੀ।
ਇਸੇ ਪ੍ਰਕਾਰ ਦਸਮ ਪਾਤਸ਼ਾਹ ਨੂੰ ਉਦਿਆਲਕ ਮੁਨੀ ਬਾਬਤ ਲਿਖਿਆ ਹੈ ਕਿ ਉਦਿਆਲਕ ਮੁਨੀ ਨੂੰ ਸ਼ਰਾਪ ਤੇ ਜਦੋਂ ਆਰ ਮਾਰੀ ਹੈ ਨੌਖ ਰਾਜੇ ਨੇ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਸੋਨੇ ਦੀ ਬੇੜੀ ਸਮਝੋ ਜੇ ਸਵਰਗ ਦਾ ਰਾਜ ਹੈ ਜਿਹੜਾ, ਇਹ ਵੀ ਤੇ ਪਾਪਾਂ ਕਰਨ ਵਾਲਿਆਂ ਨੂੰ ਲੋਹੇ ਦੀ ਬੇੜੀ ਨਹੀਂ ਨਰਕ ਆਦਿ ਕਹਿਣਗੇ। ਗੁਰਮੁਖਾਂ ਦੀ ਨਿਗਾਹ 'ਚ ਇੱਕੋ ਜਿਹੇ ਆ ਸਕਾਮੀ ਜਿਹੜੇ ਪੁਰਖ ਹੈ, ਸਹਿਤ ਕਾਮਨਾ ਦੇ ਕਰਮ ਕਰਨ ਵਾਲੇ, ਤੇ ਨਖਿੱਧ ਪੁਰਖ ਜਿਹੜੇ ਹਨ,
ਗੁਣ ਅਵਗੁਣ ਸਮਾਨ ਹੈ,
ਉਹ ਪਾਪ ਤੇ ਪੁੰਨ ਦੋਹਾਂ ਨੂੰ ਇੱਕੋ ਜਿਹਾ ਸਮਝਦੇ ਹਨ ਜੀਆਂ ਦੇ।
ਜੇ ਆਪ ਕੀਤੇ ਕਰਤਾਰ।
ਜਿਹੜੇ ਕਰਤਾਰ ਨੇ ਆਪ ਪ੍ਰਵਿਰਤ ਕੀਤੇ ਹੋਏ ਨੇ, ਜਿਹੇ ਜਿਹੇ ਕਰਮ ਕਰਦੇ ਉਹੋ ਜਿਹਾ ਫਲ ਦਿੰਦਾ ਹੈ।
ਨਾਨਕ ਹੁਕਮ ਮੰਨਿਐ ਸੁਖ ਪਾਈਐ।
ਜਿਹੜੇ ਵਾਹਿਗੁਰੂ ਦੀ ਰਜ਼ਾ ਚੱਲਦੇ, ਹੁਕਮ ਮੰਨਦੇ, ਅੰਮ੍ਰਿਤ ਨਾਮ ਜਪਣ ਦਾ ਹੁਕਮ ਹੈ, ਉਹਦਾ ਹੁਕਮ ਮੰਨਣੇ ਕਰਕੇ ਸੁਖ ਪਾਈਦਾ ਹੈ।
ਗੁਰ ਸਬਦੀ ਵਿਚਾਰ।
ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰੇ। ਇਸੇ ਪ੍ਰਕਾਰ ਗੁਣ,
ਗੁਣ ਅਵਗੁਣ ਸਮਾਨ ਹੈ,
ਕੋਈ ਭਾਈ ਗੁਣ ਕਹੀ ਜਾਵੇ ਪੁਰਖ ਵਿੱਚ, ਕੋਈ ਔਗਣ ਕਹੀ ਜਾਵੇ, ਜਿਹਦੀ ਸਮਾਨ ਬਿਰਤੀ ਰਹਿੰਦੀ ਹੈ। ਜੇ ਕੋਈ ਗੁਣ ਗਾਈਏ ਬੜਾ ਸੰਤ ਹੈ, ਇਹ ਤਾਂ ਤਤਵੇਤ ਹੈ, ਬ੍ਰਹਮ ਗਿਆਨੀ ਹੈ, ਇਉਂ ਵੀ, ਅਤੇ ਕੋਈ ਕਹੇ ਔਗੁਣ ਹੈ, ਇਹ ਤਾਂ ਪਖੰਡੀ ਹੈ, ਲੋਕਾਂ ਨੂੰ ਠੱਗ ਠੱਗ ਕੇ ਖਾਂਦਾ। ਸਮਾਨ ਬਿਰਤੀ ਜਿਹੜਾ ਰੱਖਦਾ ਦੋਹਾਂ ਵਿੱਚ,
ਜੇ ਆਪ ਕੀਤੇ ਕਰਤਾਰ।
ਉਹ ਜਾਣਦਾ ਕਿ ਆਪ ਹੀ ਕਰਤਾਰ ਨੇ ਮੰਦੇ ਚੰਗੇ ਸੁਭਾਅ ਵਾਲੇ ਕੀਤੇ ਹਨ।
ਨਾਨਕ ਹੁਕਮ ਮੰਨਿਐ ਸੁਖ ਪਾਈਐ।
ਉਹਦੇ ਹੁਕਮ ਵਿੱਚ ਹੀ ਸ੍ਰਿਸ਼ਟੀ ਹੈ, ਉਹ ਮਨ ਕਰਕੇ ਸੁਖ ਪਾਈਦਾ ਹੈ, ਮਾਣ ਤੋਂ ਰਹਿਤ ਹੋ ਕੇ।
ਗੁਰ ਸਬਦੀ ਵਿਚਾਰ।
ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦਾ ਰਹੇ ਹਰ ਵਕਤ।
ਪੌੜੀ ਅੰਦਰ ਰਾਜਾ ਤਖਤ ਹੈ,
ਸੰਸਾਰ ਇੱਕ ਸਾਧ ਸੰਗਤ ਜੀ, ਇਹ ਰਾਜਸਥਾਨ ਹੈ। ਇਹ ਸੰਸਾਰ ਦੇ ਅੰਦਰ ਰਾਜਾ ਪਾਤਸ਼ਾਹ ਪਰਮੇਸ਼ਰ ਹੈ, ਤਖਤ ਉਹਦਾ ਸਾਧ ਸੰਗਤ ਹੈ।
ਆਪੇ ਕਰੇ ਨਿਆਉ।
ਆਪ ਹੀ ਸੰਗਤ 'ਚ ਬੈਠ ਕੇ ਜਿਹੜਾ ਗੁਣਾ ਔਗੁਣਾ ਨਿਰਣਾ ਕਰਨਾ ਹੈ, ਇਹ ਨਿਆਂ ਕਰਦਾ ਹੈ।
ਗੁਰ ਸਬਦੀ ਦਰ ਜਾਣੀਐ,
ਇਸੇ ਪ੍ਰਕਾਰ ਗੁਰਾਂ ਦੇ ਸ਼ਬਦ ਦੁਆਰਾ ਸਾਧ ਸੰਗਤ ਉਹਦਾ ਦਰ ਹੈ, ਇਸ ਨੂੰ ਜਾਣਨਾ ਕਰੀਏ। ਫੇਰ ਪੜੋ।
ਅੰਦਰ ਰਾਜਾ ਤਖਤ ਹੈ,
ਅੰਦਰ ਅੰਤःਕਰਨ ਦੇ ਸਾਖੀ ਰੂਪ ਰਾਜਾ ਹੈ, ਇਹ ਅੰਤःਕਰਨ ਉਹਦਾ ਤਖਤ ਹੈ।
ਆਪੇ ਕਰੇ ਨਿਆਉ।
ਆਪ ਹੀ ਨਿਆਂ ਨਿਰਣਾ, ਆਸਰੀ ਸੰਪਦਾ ਦੇਵੀ ਸੰਪਦਾ ਨਿਰਣਾ ਰੂਪ ਨਿਆਂ ਕਰ ਰਿਹਾ ਹੈ।
ਗੁਰ ਸਬਦੀ ਦਰ ਜਾਣੀਐ,
ਗੁਰਾਂ ਦੇ ਸ਼ਬਦ ਦੁਆਰਾ ਉਸ ਦੇ ਗਿਆਨ ਨੂੰ ਜਾਣਨਾ ਕਰੀਏ।
ਅੰਦਰ ਮਹਿਲ ਅਸਰਾਉ।
ਅੰਦਰੇ ਸਾਧ ਸੰਗਤ ਜੀ, ਇਸ ਸਰੀਰ ਰੂਪੀ ਕੋਟ ਦੇ ਮਹਿਲ ਅਸਰਾਵ, ਮਹਿਲ ਸੁਭ ਗੁਣਾਂ ਦੇ ਮਹੱਲਾਂ ਨੂੰ ਸਤ ਸੰਤੋਖ ਦਿਆ ਧਰਮ ਵਿਚਾਰ ਆਦਿਕਾਂ ਦੇ ਜੋ ਅਸਰਾਵ ਸਾਰਿਆਂ ਦਾ ਆਸਰਾ ਰੂਪ ਪਰਮੇਸ਼ਰ ਹੈ, ਉਸ ਦਾ ਤੁਰਿਆ ਰੂਪ ਅੰਦਰੇ ਹੀ ਮਹੱਲ ਹੈ।
ਖਰੇ ਪਰਖ ਖਜ਼ਾਨੈ ਪਾਈਅਨ,
ਜਿਹੜੇ ਖਰੇ ਗੁਣਾਂ ਵਾਲੇ ਪੁਰਸ਼ ਆ, ਉਹ ਪਰਖ ਕੇ ਖਜ਼ਾਨੇ ਪ੍ਰਵਾਨਗੀ 'ਚ ਪਾ ਲੈਂਦਾ ਹੈ, ਆਪਦੀ ਜੋਤ 'ਚ ਮੇਲ ਲੈਂਦਾ ਹੈ।
ਖੋਟਿਆਂ ਨਾਹੀ ਥਾਉ।
ਜਿਹੜੇ ਖੋਟੇ ਪੁਰਖ ਆ ਉਹਨਾਂ ਨੂੰ ਥਾਂ ਬਕੁੰਠ ਵਿੱਚ ਨਾ ਇਸ ਲੋਕ 'ਚ ਮਨੁੱਖਾ ਜਨਮ ਦੀ ਪ੍ਰਾਪਤੀ ਹੁੰਦੀ ਹੈ, ਸਦਾ ਜੂਨਾਂ 'ਚ ਭਟਕਦੇ ਰਹਿੰਦੇ, ਠਹਿਰਨ ਨੂੰ ਥਾਂ ਨਹੀਂ ਹੈ।
ਸਭ ਸੱਚੋ ਸੱਚ ਵਰਤਦਾ,
ਸਾਰਿਆਂ 'ਚ ਭਾਈ ਸੱਚਾ ਹੀ ਸੱਚਾ ਨਿਸ਼ਚੈ ਕਰਕੇ ਵਰਤ ਰਿਹਾ ਹੈ।
ਸਦਾ ਸੱਚ ਨਿਆਉ।
ਸਦਾ ਉਹਦਾ ਨਿਆਂ ਵੀ ਸੱਚਾ ਹੈ। ਸਾਧ ਸੰਗਤ ਜੀ,
ਅੰਮ੍ਰਿਤ ਕਾ ਰਸ ਆਇਆ,
ਜਿਨ੍ਹਾਂ ਨੂੰ ਅੰਮ੍ਰਿਤ ਨਾਮ ਦਾ ਰਸ ਆ ਗਿਆ ਹੈ, ਉਹਨਾਂ ਦੇ ਮਨ 'ਚ ਅੰਮ੍ਰਿਤ ਬ੍ਰਹਮਾਨੰਦ ਦਾ ਸਵਾਦ ਆ ਗਿਆ ਹੈ।
ਮਨ ਵਸਿਆ ਨਾਉ।
ਜਿਨ੍ਹਾਂ ਦੇ ਮਨ 'ਚ ਸਾਧ ਸੰਗਤ ਜੀ ਨਾਮ ਪਰਮੇਸ਼ਰ ਦਾ ਵਸ ਗਿਆ ਹੈ। ਇੱਥੋਂ ਤੱਕ ਸਾਧ ਸੰਗਤ ਜੀ ਹੁਣ ਸਮਾਂ ਹੋ ਗਿਆ, 7:30 ਵੱਜ ਗਏ ਹੈ, 18 ਸ਼ਲੋਕ ਪੂਰੇ ਹੋਏ ਹਨ।
ਸਭ ਸੱਚੋ ਸੱਚ ਵਰਤਦਾ, ਸਦਾ ਸੱਚ ਨਿਆਉ। ਅੰਮ੍ਰਿਤ ਕਾ ਰਸ ਆਇਆ, ਮਨ ਵਸਿਆ ਨਾਉ।
ਮਨ ਬਸਿਆ ਨਾਮ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।